ਦੋਦੇ ਸੋਥਾ ਰੋਡ ਤੇ, ਤੇ ਇੱਥੇ ਹੈਗੀ ਹੈ ਸਹੋਤਾ ਆਰਟ ਗੈਲਰੀ, ਤੇ ਆਪਾਂ ਬਾਈਆਂ ਨੂੰ ਮਿਲਦੇ ਆ। ਤੇ ਇਹ ਬਾਈਆਂ ਦਾ ਨੰਬਰ ਹੈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਤੇ ਬਾਈ ਜੀ ਨਾ ਆਪਦੇ ਹੱਥੀਂ ਫੋਟੋ ਤਿਆਰ ਕਰਕੇ ਦਿੰਦੇ ਆ। ਜਿਵੇਂ ਇੱਧਰ ਬਾਈ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਤਿਆਰ ਕੀਤੀ ਹੈ, ਇਹ ਵੀ ਆਪਦੇ ਹੱਥੀਂ ਕੀਤੀ ਹੈ। ਬਾਬਾ ਦੀਪ ਸਿੰਘ ਜੀ ਦੀ ਫੋਟੋ ਹੈ। ਤੇ ਇੱਧਰ ਆਪਣੇ ਸੈਨਿਕ ਵੀਰ ਹੈ ਜਿਹੜੇ ਦੇਸ਼ ਦੀ ਰਾਖੀ ਕਰਦੇ ਪਏ ਆ, ਉਹਨਾਂ ਦੀ ਇਹਨਾਂ ਨੇ ਫੋਟੋ ਆਪਦੇ ਹੱਥੀਂ ਤਿਆਰ ਕੀਤੀ ਹੈ। ਆਰਟ ਗੈਲਰੀ ਇਹਨਾਂ ਦੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਇਹਨਾਂ ਨੇ ਤਿਆਰ ਕੀਤੀ ਹੋਈ ਹੈ। ਤੇ ਇੱਧਰ ਆਪਣੇ ਸਰਦਾਰ ਭਗਤ ਸਿੰਘ ਦੀ ਫੋਟੋ ਇਹ ਵੀ ਇਹਨਾਂ ਨੇ ਤਿਆਰ ਕੀਤੀ ਹੋਈ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ, ਜਿਹੜੀ ਕਿ ਹਰ ਤਰ੍ਹਾਂ ਦੀ ਫੋਟੋ ਤੁਸੀਂ ਆਪਦੀ ਜਾਂ ਆਪਦੇ ਪਰਿਵਾਰ ਚੋਂ ਕਿਸੇ ਦੀ ਵੀ ਫੋਟੋ ਤਿਆਰ ਕਰਵਾਉਣੀ ਹੈ ਤੇ ਬਾਈ ਜੀ ਆਪਦੇ ਹੱਥੀਂ ਤਿਆਰ ਕਰਕੇ ਦਿੰਦੇ ਆ। ਇਹ ਕਹਿੰਦੇ ਵੀ ਤੁਸੀਂ ਸਿਰਫ ਸਾਨੂੰ ਫੋਟੋ ਦੇਣੀ ਹੈ ਤੇ ਫੋਨ ਦੇ ਉੱਪਰ ਵੀ ਫੋਟੋ ਤੁਸੀਂ ਸਾਨੂੰ ਭੇਜ ਸਕਦੇ ਹੋ। ਜੇ ਇੱਕ ਇੱਕ ਹਫਤੇ ਦੇ ਵਿੱਚ ਵਿੱਚ ਇਹ ਫੋਟੋ ਆਪਾਂ ਨੂੰ ਤਿਆਰ ਕਰਕੇ ਤੇ ਆਪਾਂ ਨੂੰ ਫੋਨ ਕਰ ਦੇਣਗੇ ਵੀ ਤੁਹਾਡੀ ਫੋਟੋ ਤਿਆਰ ਹੋ ਚੁੱਕੀ ਹੈ ਤੇ ਤੁਸੀਂ ਆ ਕੇ ਫੋਟੋ ਲਿਜਾ ਸਕਦੇ ਹੋ। ਇਹ ਦੇਖੋ ਬਾਈ ਜੀ ਆਪਦੇ ਹੱਥੀਂ ਤਿਆਰ ਕਰਦੇ ਆ ਹਰ ਇੱਕ ਚੀਜ਼। ਤੇ ਇਹ ਕਹਿੰਦੇ ਵੀ ਇੱਕ ਵਾਰੀ ਸੇਵਾ ਦਾ ਮੌਕਾ ਦਿਓਗੇ ਤਾਂ ਵਾਰ-ਵਾਰ ਤੁਸੀਂ ਆ ਕੇ ਮੇਰੇ ਕੋਲੋਂ ਹੀ ਫੋਟੋ ਤਿਆਰ ਕਰਕੇ ਲਿਜਾਓਗੇ। ਤੇ ਹੱਥੀਂ ਤਿਆਰ ਕੀਤੀਆਂ ਹੋਈਆਂ ਫੋਟੋ ਬਹੁਤ ਹੀ ਸੋਹਣੀਆਂ ਫੋਟੋ ਆ, ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ ਜਿਹੜੀਆਂ ਬਾਈ ਨੇ ਤਿਆਰ ਕੀਤੀਆਂ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਬਾਪ ਆਪਦੀ ਬੇਟੀ ਨੂੰ ਪਿਆਰ ਕਰਦਾ ਹੋਇਆ। ਤੇ ਇਸ ਤਰ੍ਹਾਂ ਦੀਆਂ ਫੋਟੋ ਤੁਸੀਂ ਵੀ ਤਿਆਰ ਕਰਵਾ ਸਕਦੇ ਹੋ। ਇੱਕ ਮਾਂ ਦੀ ਫੋਟੋ। ਤੇ ਬਾਈ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।